श्री मुखसर साहिब ਤੋਂ ਪੈਦਲ ਡਾਕ ਤਵਜ਼ੀਆਤਰਾ ਲੈ ਕੇ ਸੰਗ ਨਾਲ ਜਾ ਰਹੇ ਦੋ ਨੌਜਵਾਨਾਂ ਦੀ ਰਾਜਸਥਾਨ ਦੇ ਰਾਵਸਰ ਨੇੜੇ ਸੜਕ ਹਾਦਸੇ 'ਚ ਮੌਤ ਹੋ ਗਈ ਹੈ ਮ੍ਰਿਤਕਾਂ 'ਚੋਂ ਇੱਕ ਦਾ ਆਪਣਾ ਕਾਰੋਬਾਰ ਸੀ ਦੂਜਾ ਸਰਕਾਰੀ ਅਧਿਆਪਕ ਸੀ श्री ਬਾਲਾਜੀ ਸੰਗ ਨਾਲ ਦੋਵੇਂ ਪਿੱਤੇ ਸ਼ਨੀਵਾਰ શ્રી ਮੁਖਸਰ ਸਾਹਿਬ ਤੋਂ ਰਵਾਨਾ ਹੋਏ ਸਨ ਦੱਸ ਦਈਏ ਪਰਿਵਾਰਕ ਮੈਂਬਰ ਅਨੁਸਾਰ ਕਪਿਲ ਕੁਮਾਰ ਅਤੇ ਸ਼੍ਰੀ ਅਸ਼ੋਕਸਿਧ ਦੇਵਾ ਪਿੱਤੇ ਸ਼ਨੀਵਾਰ ਨੂੰ ਸ਼੍ਰੀ ਆਪਣੇ ਪੈਦਲ ਦਾਖਤავਦੀ ਯਾਤਰਾ ਲਈ ਰਵਾਨਾ ਹੋਏ ਸਨ ਫਿਲਹਾਲ ਤੋਹਾਂ ਦੀ ਮੌਤ ਦੀ ਖਬਰ ਨਾਲ ਸ਼ਹਿਰ 'ਚ ਸੋਗ ਦੀ ਲਹਿਰ ਦੌੜ ਗਈ ਹੈ ਵੱਖ-ਵੱਖ ਰਾਸੀ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਇਸ ਸੰਬੰਧੀ ਦੁੱਖ ਪ੍ਰਗਟ ਕੀਤਾ ਕੀ ਨਾਲ ਜੀ ਕੀ ਕਟਨਾ ਹੋਈ ਹੈ ਕਿ ਯਾਤਰਾ ਜਾਂਦੇ ਪੈ ਸੀਗੇ ਸਾਲਾ ਸਰ ਮੁੱਖ ਸਰ ਤੋਂ ਸਾਲਾ ਸਰ ਤਾਂ ਇਹ ਯਾਤਰਾ ਦਾ ਅਵਸਰ ਤੇ ਕੋਲ ਦੈਨੂ ਗੱਡੀ ਆਈ ਹੈ ਉੱਪਰ ਇਹਨਾਂ ਦੇ ਦੋ ਕਿੰਨੀ ਉਮਰ ਦੀ ਕੀ ਨਾਮ ਹੈ ਜੀ ਤੁਹਾਡਾ ਨਾਮ ਸ਼ੋਕਮਾਰਾ ਜੀ ਇਹ ਨੀਅਰ ਅਬਾਊਟ 45 ਸਾਲ ਦੀ ਕਿੰਨੇ ਬੱਚੇ ਆ ਦੋ ਬੱਚੇ ਜੀ ਕੀ ਕੰਮ ਕਰਦੇ ਸੀ ਟੀਚਰ ਲੱਗੇ ਹੋਏ ਸਰਕਾਰੀ ਕਿਤੇ ਜੀ ਸਰਕਾਰੀ ਜੀ ਅੱਜ ਉਹ ਗਈ ਸੀ ਕਿ ਉਹ ਸੈਟਰਡੇ ਨੂੰ ਇੱਥੋਂ ਗਈ ਸੀ ਘਰੇ ਹੀ ਹੌਣ ਵਗੈਰਾ ਕਰਕੇ ਇੱਥੋਂ ਚੱਲੇ ਸੀ ਤਦੋਂ ਤੁਹਾਨੂੰ ਪਤਾ ਲੱਗਾ ਕਿ ਨਾ ਜੀ ਕਤੋਂ ਤੋਂ ਸਾਰੀ ਜੋ ਜਾਂਦਾ ਨਾ ਉਹਨਾਂ ਦੇ ਗਰੁੱਪ ਹੀ ਜਾਂਦਾ ਇੱਥੋਂ ਹਰੇਕਸ ਵਾਲੀ ਜਾਂਦੇ ਨੇ ਗਰੁੱਪ 'ਚ ਵੀ ਮੈਸੇਜ ਉਹ ਗਾਂ ਆਵੇ ਉਹਦੀ ਕੀ ਲੱਗਦੀ ਸੀ ਮੇਰੇ ਡਿਡਾ ਦੇ ਬ੍ਰਦਰ ਕਤੋਂ ਆ ਵੀ ਇਹ ਤੁਹਾਡੇ ਕੀ ਲੱਗਦੀ ਸੀ ਮੇਰਾ ਇਹ ਭੁਆਈ ਦਾ ਬੇਟਾ ਸੀਗਾ ਤੇ ਉਹਨਾਂ ਨਾਲ ਕਪਿਲ ਅਰੋੜਾ ਸੀਗਾ ਤੇ ਉਹ ਡਾਕਟਰ ਵਜਾ ਲੈ ਕੇ ਚਾਰੇ ਸੀਗੇ ਤੇ ਉਹਨਾਂ ਦੇ ਰਸਤੇ ਦੇ ਵਿੱਚ ਕਿਸੇ ਨੇ ਕਾਰ ਦੇ ਵਿੱਚ ਅੰਕਾਰ ਮਾਰੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉਥੇ मौके ਦੇ ਡੈਥ ਹੋ ਗਿਆ ਉਸ ਕਰਕੇ ਕਿੰਨੀ ਉਮਰ ਸੀ ਕਿੰਨੇ ਬੱਚੇ ਐ ਤੇ ਇਹ ਕਾਹਦੇ ਤੇ ਜਾ ਰਹੀ ਸੀ ਉਹਨਾਂ ਦੀ ਉਮਰ 39 ਈਅਰ ਦੀ ਸੀ ਕਿ ਉਹ ਫੈਦਰਲ ਯਾਤਰਾ ਤੇ ਜਾ ਰਹੇ ਸੀ ਡਾਕ ਦਵਾ ਲੈ ਕੇ ਤੇ ਉਹਨਾਂ ਦਾ ਇੱਕ ਘੇਟਾ ਹੈ ਜੀ ਕਿੱਥੇ ਘਟਨਾ ਹੋਈ ਹੈ ਕਿਹੜੇ ਜਿਹੜੀਆਂ ਚ ਫਿਰ ਰਾਵਸਰ ਤੋਂ ਅੱਗੇ ਹੋਈ ਹੈ ਜੀ ਥੋੜੀ ਜਿਹੀ ਅੱਗੇ ਤੇ ਉਹਨਾਂ ਨੂੰ ਉਦਯੋਗਿਕ ਸਿਟੀ ਥਾਣਾ ਲੱਗਦਾ ਰਾਵਸਰ ਲੱਗਦਾ